ਆਹ ਦੇਖੋ ਵੀਰੇ, ਆਹ ਕਿਸੇ ਵੀਰ ਨੇ ਮਖਿਆਲ ਦਿੱਤਾ ਸੀਗਾ। ਇਹ ਕਹਿੰਦੇ ਮਖਿਆਲ ਪੁਰਾਣਾ ਵਾ। ਚਲੋ ਜੀ, ਇਹ ਵੀ ਲਿਆਂਦਾ। ਆਹ ਲਿਆਂਦਾ ਸੀ ਦੁਕਾਨ ਤੋਂ। ਇਹ ਪਤਾ ਨਹੀਂ ਚਿੱਟਾ ਜਿਹਾ ਕਿਉਂ ਹੋ ਗਿਆ, ਇਹਦਾ ਰੀਜ਼ਨ ਨਹੀਂ ਪਤਾ ਲੱਗਿਆ ਹਾਲੇ ਤੱਕ ਵੀ ਇਹ ਅਸਲੀ ਆ ਜਾਂ ਨਕਲੀ ਆ, ਇਹ ਚੀਜ਼ ਦਾ ਸਮਝ ਨਹੀਂ ਆਈ। ਅਤੇ ਇੱਕ ਦਿੱਤਾ ਸੀ ਆਹ ਵੀਰ ਨੇ, ਇਹ ਵੀ ਮਤਲਬ ਐ ਜੰਮ ਗਿਆ ਜਿਵੇਂ। ਤੁਹਾਨੂੰ ਖੋਲ੍ਹ ਕੇ ਦਿਖਾਉਣਾ ਇੱਕ ਮਿੰਟ ਮੈਂ। ਆਹ ਖੋਲ੍ਹੀ ਮਾੜਾ ਜਿਹਾ, ਆਹ ਦੇਖੋ, ਬੰਦਾ ਕਹਿੰਦਾ ਪੂਰਾ ਮਤਲਬ ਇਹ ਪਿਓਰ ਮਖਿਆਲ ਆ, ਵੀ ਆਪ ਚੋਇਆ ਮੈਂ ਸੱਤੇ ਤੋਂ, ਜਿਹਨੂੰ ਆਪਾਂ ਸ਼ਹਿਦ ਕਹਿੰਦੇ ਹਾਂ ਨਾਲ।
ਸ਼ਹਿਦ ਆ ਸ਼ਹਿਦ।
ਚਲੋ ਅਸੀਂ ਆਪਣੀ ਭਾਸ਼ਾ 'ਚ ਮਖਿਆਲ ਕਹਿ ਦਿੰਦੇ ਹਾਂ। ਹੁਣ ਤੁਸੀਂ ਦੱਸੋ ਮੈਨੂੰ ਇਹਨਾਂ ਤਿੰਨਾਂ ਦੇ ਵਿੱਚੋਂ ਅਸਲੀ ਕਿਹੜਾ ਮਖਿਆਲ, ਮਤਲਬ ਪਿਓਰ ਕਿਹੜਾ ਵਾ?